ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌਂ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ। ਸਭ ਕੁਝ ਇਸ ਧਰਤੀ ਨੂੰ ਪ੍ਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪ੍ਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, ਦੋ ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ, ਬੂਟੇ ਖਾ ਗਏ ਸਾਰੇ। ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇ ਜੇਲ੍ਹ ਕਿਰਪਾ ਜਿਹੜੀ ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਹੈ, ਉਹ ਜਵਾਨੀ ਖਾ ਗਿਆ, ਉਹ ਪੰਜਾਬ ਦੀ ਜਵਾਨੀ ਖਾ ਗਿਆ। ਸੋ ਅਸੀਂ ਆਪਣੇ ਰਿਸੋਰਸਸ, ਆਪਣੇ ਸਰੋਤ, ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਂਭ ਕੇ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵਾਤਾਵਰਨ ਬਾਰੇ ਤਾਂ ਗੁਰੂ ਗੁਰੂ ਸਾਹਿਬ ਨੇ ਬੜਾ ਲਿਖਿਆ ਹੋਇਆ ਗੁਰਬਾਣੀ 'ਚ। ਸੋ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਪੰਜਾਬ ਬਣਾਉਣਾ, ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ, ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌਂ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਹਨਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ।
ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ ਐਨ ਆਰ ਆਈਜ਼ ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ। ਤੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ, ਬਹੁਤ ਸਾਰੇ ਮੁੰਡੇ ਆਏ ਨੇ, ਬਾਹਰੋਂ ਮੁੜ ਕੇ ਆਏ ਨੇ, ਉਹਨਾਂ ਨੇ ਕੰਮਕਾਰ ਕੀਤਾ, ਤਿੰਨ ਤਿੰਨ ਸੌ ਚਾਰ ਚਾਰ ਸੌ ਬੰਦੇ ਨੂੰ ਵੀ ਕੰਮ ਦਿੱਤਾ ਹੋਇਆ। ਕਿਸੇ ਨੇ ਪੰਜਾਹ ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਐਂ ਪੰਜਾਬ ਪੈਰਾਂ ਸਿਰ ਖੜਾ ਹੋਊਗਾ ਜੀ। ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦਿਓ ਸਾਨੂੰ। ਦੇਖੋ, ਮੇਰੇ ਸਾਈਨਾਂ ਨਾਲ ਪੱਕੇ ਹੁੰਦੇ, ਮੈਂ ਤਾਂ ਕਦੋਂ ਦੇ ਕਰ ਦਿੰਦਾ। ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਪੀ I L ਪੜੀਆਂ ਪਾਈਆਂ ਹੋਈਆਂ ਨੇ, ਜਿੱਦੇ ਕੋਰਟ ਕਲੀਅਰ ਕਰ ਦਿੰਦੀ ਹੈ ਮੈਂ ਕਰ ਦਿੰਦਾ। ਮੈਨੂੰ ਕੀ, ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ, ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ, ਮੈਂ ਕਿਹੜਾ ਕੋਈ ਉਹਨਾਂ 'ਚ ਕਮਿਸ਼ਨ ਲੈਣਾ ਜੀ। ਮੈਂ ਕਹਿੰਦਾ ਜੀ ਸਾਡੇ 'ਚ ਸਰਕਾਰੀ, ਜਦੋਂ ਸਰਕਾਰ 'ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਇਹ, ਮੈਂ ਉਸ ਪਰਿਵਾਰ ਦਾ ਹਿੱਸਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ, ਮਤਲਬ ਕਈ ਸਾਲ ਲੇਟ ਹੈ ਕੰਮ ਇਹ, ਕਿਉਂਕਿ ਉਹਨਾਂ ਨੇ ਧਿਆਨ ਨਹੀਂ ਦਿੱਤਾ। ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰਕੇ ਗਾਹਾਂ ਵਾਲੇ ਅਹੁਦਿਆਂ ਤੇ ਵੀ ਪਹੁੰਚ ਸਕਦੇ ਸੀ। ਚਲੋ ਦੇਰ ਆਏ ਦਰੁਸਤ ਆਏ। ਤੁਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ, ਮੈਨੂੰ ਉਮੀਦ ਹੈ। ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ 'ਚ ਹੈ। ਅਸੀਂ ਧਰਤੀ ਵਾਲਾ ਪਾਣੀ ਵੀ, ਧਰਤੀ ਦੇ ਥੱਲੇ ਵਾਲਾ ਪਾਣੀ ਵੀ, ਨਹਿਰੀ ਪਾਣੀ ਵੀ, ਦਰਖਤ ਵੀ, ਸਾਰੇ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਲੋਕ ਸਾਥ ਵੀ ਦੇ ਰਹੇ ਨੇ। ਬਹੁਤ ਸਾਰੇ ਮੈਂ ਪਿੰਡਾਂ ਜਾਂਦਾ ਰਹਿਣਾ ਕਈ ਵਾਰੀ, ਜਿੱਥੇ ਲੋਕ ਕਹਿੰਦੇ ਆ ਚਾਲੀ ਚਾਲੀ ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ ਅਸੀਂ, ਕੱਸੀ ਦਾ, ਸੂਏ ਦਾ, ਰਜਵਾਹੇ ਦਾ।
ਚਲੋ ਉਹ ਤਾਂ ਚਲੋ ਟੇਲਾਂ ਕਹਿ ਦਿੰਦੇ ਆਪਾਂ ਵੀ ਟੇਲ ਹੈ ਜੀ, ਵੀ ਦੂਰ ਹੈ ਜੀ, ਪਹੁੰਚਿਆ ਨਹੀਂ ਪਹਿਲਾਂ। ਆ ਕੰਢੀ ਏਰੀਏ 'ਚ ਜਿੱਥੋਂ ਪਾਣੀ ਨਿਕਲਦਾ ਸਾਰਾ ਨਹਿਰਾਂ ਜਾਂਦੀਆਂ ਨੇ, ਉੱਥੇ ਪਾਣੀ ਨਹੀਂ ਸੀ। ਭਾਖੜਾ ਨੰਗਲ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਦਸ ਹਜ਼ਾਰ ਏਕੜ 'ਚ ਹੁਣ ਪਾਣੀ ਮਿਲਿਆ ਜੀ। ਭਾਖੜਾ ਨੰਗਲ ਉਹਨਾਂ ਦੇ ਏਰੀਏ 'ਚ ਜੀ। ਪਤਾ ਨਹੀਂ ਕਿੱਧਰ ਨੂੰ ਨਹਿਰਾਂ ਕੱਢੀ ਗਏ ਨੇ ਇਹ, ਨਾ ਕੋਈ ਧਿਆਨ ਦਿੱਤਾ ਕਿਸੇ ਨੇ। ਇੱਧਰ ਨੂੰ ਛੱਡਤਾ, ਉੱਧਰ ਨੂੰ ਛੱਡਤਾ, ਪੰਜਾਬ ਉਹ ਥੱਲੇ ਪਰ ਧਰਤੀ ਵੱਲ ਨੂੰ ਜਾਈ ਗਏ, ਡੂੰਘੇ ਜਾਈ ਗਏ, ਜਾਈ ਗਏ, ਛੇ ਸੌ ਫੁੱਟ ਤੇ ਪਹੁੰਚ ਗਈ ਸਾਡੇ ਪਿੰਡਾਂ ਵੱਲ। ਛੇ ਸੌ ਫੁੱਟ ਤੇ ਗਰਮ ਪਾਣੀ ਆਉਣ ਲੱਗ ਗਿਆ ਜੀ। ਹੈਵੀ ਮੈਟਲਸ ਨੇ, ਪਤਾ ਨਹੀਂ ਕਿਹੜੇ ਤੱਤ ਨੇ ਉਹ 'ਚ, ਪਤਾ ਨਹੀਂ ਕਿਹੜੀ ਪੱਤਣ ਤੇ ਪਹੁੰਚ ਗਏ। ਹੁਣ ਕੱਸੀਆਂ ਪੁਰਾਣੀਆਂ ਜਾਂ ਪਾਈਪਾਂ ਦੱਬੀਆਂ, ਹੁਣ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਵਾਤਾਵਰਨ ਦੀ ਸਮਝ ਆਈ ਹੈ, ਸਾਥ ਦੇ ਰਹੇ ਨੇ ਵੀ ਕੱਸੀ ਦਾ ਪਾਣੀ, ਨਹਿਰੀ ਪਾਣੀ ਵਰਤੋ, ਨਾਲੇ ਤਾਂ ਉਹਦੇ 'ਚ ਤੱਤ ਨੇ, ਨਾਲੇ ਉਹਦੇ 'ਚ ਪਹਾੜਾਂ ਤੋਂ ਮਿੱਟੀ ਆਉਂਦੀ ਹੈ, ਉਪਜਾਊ ਮਿੱਟੀ, ਅਤੇ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ, ਅਤੇ ਨਾਲੇ ਧਰਤੀ ਵਾਲਾ ਪਾਣੀ ਬਚਦਾ ਥੱਲੋਂ, ਬਿਜਲੀ ਬਚਦੀ ਹੈ, ਕਿੰਨਾ ਕੁਛ ਇਹਦੇ ਨਾਲ ਕਨੈਕਟਡ ਹੈ। ਅਤੇ ਮੈਂ ਤਾਂ ਇਹ ਵੀ ਸਲਾਹ ਦਿੱਤੀ ਹੈ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਟਿਊਬਵੈੱਲ ਦਾ, ਉੱਥੇ ਘੱਟੋ ਘੱਟ ਚਾਰ ਦਰਖਤ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਪਹਿਲਾਂ ਹੁੰਦਾ ਸੀ ਆਪਣੀ ਮੋਟਰ ਜਾਂ ਬੰਬੀ ਕਹਿ ਦਿੰਦੇ ਆਪਾਂ, ਉੱਥੇ ਚਾਰ ਪੰਜ ਦਰਖਤ ਹੁੰਦੇ ਸੀ, ਮੰਜਾ ਡਾਹ ਕੇ ਰੋਟੀ ਵੀ ਉੱਥੇ ਖਾਣੀ, ਡੇਕ ਹੁੰਦੀ ਸੀ, ਟਾਹਲੀ ਹੁੰਦੀ ਸੀ, ਹੈ ਨਾ, ਨਿੰਮ ਹੁੰਦਾ ਸੀ। ਹੁਣ ਤਾਂ ਮੋਟਰ ਹੀ ਐਡੀ ਆ ਆ ਜਿੱਡਾ ਕੁ ਡਾਇਸ ਪਿਆ, ਐਡੀ ਕੁ ਮੋਟਰ ਰਹਿ ਗਈ, ਇੰਨਾ ਕੁ ਏਰੀਆ ਬਸ ਮੋਟਰ ਦਾ, ਆਲੇ ਦੁਆਲੇ ਸਾਰੇ ਝੋਨਾ ਲੱਗਿਆ ਹੋਇਆ, ਕਿਉਂਕਿ ਉਹ ਮੱਛ ਮਛਲੀ ਮੋਟਰ ਜਿਹੀਆਂ ਆ ਗਈਆਂ ਥੱਲੇ, ਬਸ ਅਸੀਂ ਇਕੱਲੀ ਸੁੱਚ ਸੁੱਚ ਵੀ ਨਹੀਂ ਦੱਬਣ ਜਾਣਾ ਪੈਂਦਾ, ਉਹ ਵੀ ਆਟੋਮੈਟਿਕ ਹੋ ਗਿਆ ਕੰਮ। ਸੋ ਥੋੜ੍ਹਾ ਜਿਹਾ ਤਾਂ ਆਪਦੀਆਂ ਪਹਿਲਾਂ ਸਬਜ਼ੀਆਂ ਲਾ ਲੈਂਦੇ ਨਾਲ, ਹੁਣ ਸਾਗ ਜਦੋਂ ਸ਼ਹਿਰ ਨੂੰ ਜਾਂਦੇ ਆ ਕੋਈ ਲਾਣੇਦਾਰ ਪਿੰਡ ਚੋਂ, ਤਾਂ ਲਾਣੇਦਾਰ ਨਹੀਂ ਕਹਿੰਦੀ ਆਉਂਦੇ ਹੋਏ ਗਾਜਰਾਂ ਤੇ ਮੂਲੀਆਂ ਤੇ ਸਾਗ ਫੜ ਲਿਆਇਓ, ਲੈ ਸ਼ਹਿਰੋਂ ਫੜ ਕੇ ਲਿਆਉਂਦੇ ਆ ਸਾਗ ਹੁਣ।